ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਅੱਜ ਵੀ ਮੈਂ ਲੱਗੀ ਹਾਂ ਡਿਨਰ ਤਿਆਰ ਕਰਨ। ਡਿਨਰ ਦੇ ਵਿੱਚ ਮੈਂ ਸਪੈਸ਼ਲ ਡਿਸ਼ ਲੱਗੀ ਹਾਂ ਬਣਾਉਣ। ਅੱਜ ਸਪੈਸ਼ਲ ਆਰਡਰ ਆਇਆ ਆ ਬੱਚਿਆਂ ਦਾ, ਕਹਿੰਦੇ ਆ ਵੀ ਅੱਜ ਮੈਨੂੰ ਗੋਭੀ ਮਨਚੂਰੀਅਨ ਬਣਾ ਕੇ ਦੇ। ਤੇ ਮੈਂ ਗਈ ਸੀ ਸਟੋਰ ਤੇ, ਉੱਥੋਂ ਮੈਂ ਕਾਫੀ ਸਮਾਨ ਲੈ ਕੇ ਆਈ ਹਾਂ। ਤੇ ਮੇਰੀ ਗੋਭੀ ਫਰਾਈ ਹੋ ਰਹੀ ਆ। ਹਾਂਜੀ, ਮੇਰੀ ਗੋਭੀ ਕਾਫੀ ਫਰਾਈ ਹੋ ਗਈ ਆ ਤੇ ਥੋੜੀ ਉੱਧਰ ਮੈਂ ਬੈਟਰ ਤਿਆਰ ਕਰਕੇ ਜਿੱਦਾਂ ਨਾ ਉਹਨੂੰ ਮੈਰੀਨੇਟ ਕੀਤਾ ਆ, ਕਿਉਂਕਿ ਕਾਫੀ ਟਾਈਮ ਹੋ ਗਿਆ ਮੈਂ ਘਰ ਨਹੀਂ ਗੋਭੀ ਮਨਚੂਰੀਅਨ ਬਣਾਇਆ। ਬਾਹਰ ਤਾਂ ਕਾਫੀ ਟਾਈਮ ਅਸੀਂ ਟਰਾਈ ਕੀਤਾ ਹੈ, ਸਵਾਦ ਲੱਗਦਾ, ਵਧੀਆ ਲੱਗਦਾ ਹੈ। ਨਿਆਣੇ ਬਾਰ-ਬਾਰ ਆ ਕੇ ਪੁੱਛਦੇ ਆ ਮੈਨੂੰ, ਕੀ ਬਣਾਉਣ ਲੱਗੀ ਆ ਮਾਮੀ ਜੀ, ਕੀ ਬਣਾਉਣ ਲੱਗੀ ਆ? ਜੋਰਡਨ ਵੀ ਆ ਕੇ ਪੁੱਛਦਾ, ਮੰਮਾ ਤੂੰ ਕੀ ਬਣਾਉਣ ਲੱਗੀ ਆ? ਮੈਂ ਕਿਹਾ ਹੁਣ ਤੁਹਾਨੂੰ ਸਰਪ੍ਰਾਈਜ਼ ਹੀ ਦਊਂ।
Wait, wait.
ਤੁਸੀਂ ਕਿੱਥੇ ਚੱਲੇ?
You need shoes.
ਓਏ, ਤੁਸੀਂ ਅੰਦਰ ਰਹੋ। ਦੇਖਿਆ ਨਾ, ਤੁਹਾਨੂੰ ਦੱਸਿਆ ਨਾ, ਇਹ ਮਗਰ ਹੀ ਰਹਿੰਦੇ ਆ।
Why?
ਕ੍ਰਿਸਪੀ, ਆਹਾ ਹਾ, ਵਧੀਆ ਲੱਗਣਾ। ਕਿਉਂਕਿ ਅਸੀਂ ਬਾਹਰ ਗਏ ਸੀ ਤਾਂ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਮੇਰਾ ਨਾ ਮਨ ਕਰਦਾ ਵੀ ਆਪਾਂ ਚਾਈਨੀਜ਼ ਫੂਡ ਬਾਏ ਕਰਕੇ ਲੈ ਚਲੀਏ ਘਰ। ਤੇ ਕਹਿੰਦੇ ਉਹਨਾਂ ਨਾਲ ਤਾਂ ਤੂੰ ਆਪ ਵਧੀਆ ਬਣਾ ਲੈਂਦੀ ਆ ਨਾ, ਤੂੰ ਅੱਜ ਇੱਦਾਂ ਕਰ, ਗੋਭੀ ਮਨਚੂਰੀਅਨ ਬਣਾ ਲਾ ਨਾਲ ਨੂਡਲਸ। ਤੇ ਮੈਨੂੰ ਕੰਬੀਨੇਸ਼ਨ ਵਧੀਆ ਲੱਗਾ। ਹਾਂ, ਵੈਜੀ ਨੂਡਲ ਬਣਾਉਂਗੇ ਆਪਾਂ, ਹੱਕਾ ਨੂਡਲ। ਤੇ ਇਹ ਮੈਂ
And orange chicken.
Orange chicken, ਇੱਥੇ ਪਾਂਡਾ ਐਕਸਪ੍ਰੈਸ ਤੇ ਨਾ ਚਿਕਨ ਇਦਾਂ ਦਾ ਮਿਲਦਾ ਆ, ਉਹਨੂੰ ਔਰੇਂਜ ਚਿਕਨ ਕਹਿੰਦੇ ਆ। ਖਾ ਕੇ ਦੇਖਣਾ, ਚਲੋ ਗਰਮ ਹੋਣਾ ਹੋ ਕੇ ਧਿਆਨ ਨਾਲ ਖਾਈ। ਇਹ ਹਲੇ ਨਹੀਂ, ਇਹਦੇ ਵਿੱਚ ਮੈਂ ਸੌਸ ਪਾਉਣੀ ਆ ਸਵੀਟ ਐਂਡ ਸਾਵਰ, ਫੇਰ ਉਹ ਟੇਸਟ ਆਣਾ।
Is this made out of real chicken?
Real chicken ਨਹੀਂ ਬੱਚੇ ਹੈਗਾ ਇਹ, ਸਿਰਫ ਇੱਕ ਕਾਲੀਫਲਾਵਰ ਆ, ਕਾਲੀਫਲਾਵਰ ਆ ਤੇ ਇਹਦੇ ਵਿੱਚ ਮੈਂ ਹੋਰ ਫਲਾਵਰ ਪਾਇਆ। ਤੇ ਇੱਧਰ ਆਪਣੀਆਂ ਸੌਸਾਂ, ਜਿਹੜਾ ਮੈਜਿਕ ਆ ਇਹਨਾਂ ਚੀਜ਼ਾਂ ਦੇ ਨਾਲ ਹੀ ਆਉਣਾ ਆ।
Is magic?
ਆ ਮੈਂ ਦੋ ਲੈ ਕੇ ਆਈ ਹਾਂ, ਇਹਨਾਂ ਸੌਸਾਂ ਦੇ ਨਾਲ ਮੈਜਿਕ ਆਉਣਾ। ਤੇ ਆ ਵੀ ਆ ਹੌਟ ਐਂਡ ਸਵੀਟ ਸੌਸ, ਆ ਵੀ ਆ ਚਿੱਲੀ ਸੌਸ ਆ। ਆਦੇ ਤੇ ਮਨਚੂਰੀਅਨ ਦੇ ਗੋਲੇ ਬਣੇ ਆ, ਆਪਾਂ ਲੈ ਕੇ ਆਏ ਆ ਵੀ। ਤੇ ਇੱਧਰ ਮਨਚੂਰੀਅਨ ਦਾ ਮਸਾਲਾ ਵੀ ਲੈ ਕੇ ਆਈ ਆ ਮੈਂ। ਇਹਦੇ ਵਿੱਚ ਥੋੜੀ ਪਾਉਂਗੇ ਕੈਚਅਪ, vinegar, ਬਹੁਤ ਕੁਛ।
I don't is not chicken. Oh,
ਹਮ ਇੱਧਰ ਆਪਾਂ ਅਨੀਅਨ ਵੀ ਤਿਆਰ ਕਰ ਲਏ ਆ, ਲਸਣ, ਸਪਰਿੰਗ ਅਨੀਅਨ ਤੇ ਗਾਰਲਿਕ ਦੀਆਂ ਭੂਕਾਂ ਜਿਹੜੀਆਂ ਹੁੰਦੀਆਂ ਉਹ ਵੀ ਮੈਂ ਵਿੱਚ ਪਾ ਲਈਆਂ ਆ। ਦੇਖੋ ਨਾ ਆਪਣੀ ਕਿੱਦਾਂ ਗੋਭੀ ਖੜਕਦੀ ਹੈ, ਕਰੰਚੀ ਹੋ ਗਈ ਹੈ। ਆਪਣਾ ਪਾਣੀ ਗਰਮ ਹੋ ਗਿਆ ਹੈ ਤੇ ਆਪਾਂ ਲੱਗੇ ਇਹਦੇ ਵਿੱਚ ਨੂਡਲ ਪਾਉਣ। ਨੂਡਲ ਆਪਣੇ ਨੂਡਲ ਹੋ ਚੱਲੇ ਆ। ਇੱਧਰ ਆਪਣੇ ਨੂਡਲ ਜਿਹੜੇ ਆ ਨਾ ਰੈਡੀ ਹੋ ਗਏ ਆ, ਉਬਲ ਗਏ ਸੀਗੇ। ਤੇ ਇਹਦੇ ਵਿੱਚ ਨਾ ਮੈਂ ਸੋਇਆ ਸੌਸ ਮਿਕਸ ਕਰ ਲਈ ਹੈ, ਕਿਉਂਕਿ ਕੜਾਹੀ ਦੇ ਵਿੱਚ ਮਿਕਸ ਕਰਨੀ ਥੋੜੀ ਔਖੀ ਹੋ ਜਾਂਦੀ ਹੈ।
Mm, yum yum.
ਇੱਧਰ ਆਪਾਂ ਪਾਤਾ ਤੇਲ ਤੇ ਤੇਲ ਆਪਣਾ ਗਰਮ ਆ। ਤੇ ਇੱਧਰ ਮੈਂ ਕੱਟੀ ਆ ਬੰਦ ਗੋਭੀ ਤੇ ਇਹਦੇ ਵਿੱਚ ਸੈਲਰੀ ਆ ਤੇ ਛੋਟੇ ਛੋਟੇ ਗਾਜਰ ਕੱਟ ਕੇ ਪਾਈ ਆ। ਮੈਂ ਹੁਣ ਲਾਉਂਦੀ ਆ ਤੜਕਾ ਨੂਡਲਾਂ ਨੂੰ ਤੇ ਆਪਾਂ ਸਾਰੀਆਂ ਸਬਜ਼ੀਆਂ ਪਕਾ ਲਈਆਂ ਆ, ਥੋੜ੍ਹੀਆਂ ਕੱਚੀਆਂ ਕੱਚੀਆਂ ਰੱਖਣੀਆਂ ਤੇ ਨਾਲ ਵਿੱਚ ਮੈਂ ਸਾਰੀਆਂ ਸੌਸਾਂ ਮਿਕਸ ਕਰ ਦਿੱਤੀਆਂ ਆ। ਆਪਣੇ ਨੂਡਲ ਹੋ ਗਏ ਰੈਡੀ, ਨੂਡਲ ਆਪਣੇ ਰੈਡੀ। ਤੇ ਆਪਾਂ ਕਰਤੇ ਸਪਰਿੰਗ ਅਨੀਅਨ ਉੱਤੇ ਛੜਕ ਤੇ। ਆਹ ਦੇਖਣ ਨੂੰ ਕਿੰਨਾ ਵਧੀਆ ਲੱਗਦੇ।
Mommy,
ਹਾਂ ਹਾਂਜੀ,
I want spaghetti.
Spaghetti ਥੋੜੀ ਆ ਬੱਚੇ, ਨੂਡਲ ਆ।
No, I want spaghetti.
Okay, ਦਿੰਦੇ ਆ। ਓਕੇ, ਚਲੋ ਵੀ ਆਪਣੇ ਬਣ ਨੂਡਲ ਜਿਹੜੇ ਆ ਬਣ ਕੇ ਤਿਆਰ ਆ। ਤੇ ਹੁਣ ਮੈਂ ਲੱਗੀ ਆ ਤੜਕਾ ਲਾਉਣ ਕਿਹਨੂੰ, ਮਨਚੂਰੀਅਨ ਨੂੰ। ਆਪਾਂ ਲੱਗੇ ਆ ਤੜਕਾ ਲਾਉਣ ਮਨਚੂਰੀਅਨ ਨੂੰ। ਆਪਾਂ ਕੜਾਹੀ ਰੱਖ ਲਈ ਆ ਤੇ ਇੱਧਰ ਆਪਣਾ ਤੜਕਾ
ਡੈਡੀ ਕਹਿੰਦੇ ਡੀਪੀ ਕਿੱਥੇ ਆ? ਮੈਂ ਕਿਹਾ ਡੀਪੀ ਕਿਹੜੀ ਹੋਣੀ ਆ, ਖਾਣੇ ਦੇ ਸਰਾਣੇ।
Oh, mommy, mommy.
ਆ ਪਾਤਾ ਆਪਾਂ ਲਸਣ,
Huh?
ਆਪਾਂ ਪਾਤਾ ਲਸਣ। ਜੋਰਡਨ ਖਾਊਗਾ ਲਸਣ?
No, no.
ਕਿਉਂ, ਖਾਣਾ ਪੈਣਾ।
No, I'm not.
No.
ਨਹੀਂ
No, I.
ਆ ਦੇਖ ਜੋਰਡਨ ਕੀ ਕਰਦਾ ਆ।
There's a crocodile.
Jordan, ਤੂੰ ਮੇਰੇ ਅਨੀਅਨ ਸੱਟ ਦੇਣੇ।
There's a crocodile.
ਹਾਏ
Wee wee.
ਉਹ ਵੀ ਤੇਲ ਸੀਗਾ, ਉਹ ਵਿੱਚ ਪਾ ਲੈਂਦੀ ਵਿੱਚ ਤਾਣੇ ਆ ਕੱਢਿਆ ਵਿੱਚ।
ਪਿੱਛੇ।
Can I have ketchup?
Okay, ਦਿੰਦੇ ਆ ketchup. Okay, no no no,
How about fries? How about fries with the ketchup?
fries ਨਹੀਂ, ਪਕੌੜਾ ਖਾਈ ਕੈਚਅਪ ਦੇ ਨਾਲ। ਓਕੇ, ਐਸ਼ਲੀ ਵੀ।
ਦੇਖ ਲੈ ਜੋਰਡਨ ਕੀ ਕਰਦਾ।
No. I want, I want ketchup with a fries.
Okay,
I don't want that.
ਨਾਲ ਹੀ ਆਪਾਂ ਪਾਤੇ ਸਪਰਿੰਗ ਅਨੀਅਨ,
ਸਪਰਿੰਗ ਤੇ ਅਨੀਅਨ।
Spring onion.
ਆਹ ਪਾਉਂਗੇ ਹੁਣ। ਆ ਵੀ sweet and sour.
Hot and sweet.
ਹੂੰ
Ketchup ਪਾਉਣ ਲੱਗਾ।
ਥੋੜੀ ਕੈਚਅਪ,
Mm.
ਵੱਡੇ ਵੱਡੇ ਗੰਢੇ।
Onion.
ਆ ਥੋੜਾ ਆਪਾਂ ਕੌਰਨ ਸਟਾਰਚ ਜਿਹੜਾ ਨਾ ਪਾਣੀ 'ਚ ਪਾਇਆ ਸੀ, ਉਹ ਪਾਉਂਗੇ ਆਪਾਂ।
Oh.
ਆਪਣੇ ਮਨਚੂਰੀਅਨ ਦੀ ਗ੍ਰੇਵੀ ਰੈਡੀ ਆ, ਥਿੱਕ ਹੋ ਗਈ ਨਾ ਸਾਰੀ। ਹੁਣ ਆਪਾਂ ਇਹ 'ਚ ਪਾਉਂਦੇ ਆਪਣਾ ਮਨਚੂਰੀਅਨ।
Oh, wow. <laughs>
ਸਾਰੇ ਪ- ਸਾਰੇ ਇੰਡੀਅਨ ਰੈਸਟੋਰੈਂਟ ਤੇ ਹੁੰਦਾ ਜ਼ਿਆਦਾਤਰ।
But curry leaves like a little bit darker, yeah.
ਹੂੰ
Aha, little light, yeah.
ਦੇਖੋ, ਚਲੋ ਵੀ ਆਪਣਾ ਮਨਚੂਰੀਅਨ ਰੈਡੀ
ਛੋਟਾ ਦੇਣਾ।
ਖਾਦਾ ਆ। ਆ ਲਓ, ਆਪਾਂ ਇਹਦੇ ਉੱਤੇ ਪਾਤੇ ਸਪਰਿੰਗ ਅਨੀਅਨ। ਜੋਰਡੀਅਨ, ਔਰ ਤੁਸੀਂ ਕੀ ਖਾਣ ਲੱਗੇ? ਦਿਸ ਇਹਨੂੰ ਮਿੱਠਾ ਮਿੱਠਾ ਜਿਹੜਾ ਬਦਾਨਾ, ਉਹ ਸਵਾਦ ਲੱਗਦਾ ਹੈ। ਨ- ਉਹ ਨਹੀਂ ਖਾਣੇ ਹੈਗੇ ਨੂਡਲਸ?
Noodles.
ਹਾਂ
Noodles ਖਾਣੇ ਆ?
ਹਾਂ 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 ਡਿਨਰ ਆਪਣਾ ਰੈਡੀ ਆ, Chinese food.
Mm, yeah, Chinese food.
Okay,
Wow.
ਤਾਂ ਵੀ ਆਪਣਾ ਡਿਨਰ ਹੋ ਗਿਆ ਰੈਡੀ। ਗੁੱਡ।
Mm-hmm. Mm.
Spicy ਤਾਂ ਨਹੀਂ?
Mm.
ਹੁਣ ਮੈਂ ਵੀ ਲੱਗੀ ਖਾ ਕੇ ਦੇਖਣ। ਹੂੰ ਨੂਡਲ ਵੀ ਬਹੁਤ ਸਵਾਦ ਆ।
ਹਮ ਬਹੁਤ ਜ਼ਿਆਦਾ ਸਵਾਦ ਬਣਿਆ ਮਨਚੂਰੀਅਨ ਵੀ,
ਤੂੰ ਨਹੀਂ ਖਾ ਲੈ ਜਿਹੜਾ ਖਾਣਾ।
ਕਰੰਚੀ, ਬਹੁਤ ਟੇਸਟੀ ਬਣਿਆ। ਚਲੋ ਹੁਣ ਮੈਂ ਆਪਣਾ ਡਿਨਰ ਕਰ ਲਵਾਂ। ਇਹ ਸੀ ਮੇਰੀ ਅੱਜ ਦੀ ਵੀਡੀਓ, I hope ਤੁਹਾਨੂੰ ਪਸੰਦ ਆਊਗੀ ਤੇ ਪਲੀਜ਼ ਮੇਰੇ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅੱਜ ਦੇ ਲਈ ਇੰਨਾ ਹੀ, ਬਾਏ ਬਾਏ।